ਝੋਨੇ ਦੀ ਫਸਲ ਪੱਕ ਕੇ ਤਿਆਰ ਹੋ ਗਈ ਹੈ ਤੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੱਲ ਤੋਂ ਝੋਨਾ ਆਉਣਾ ਸਟਾਰਟ ਹੋ ਜਾਵੇਗਾ ਤੇ ਲਾਲ ਚੰਦ ਕਟਾਰੂ ਚੱਕ ਅਤੇ ਗੁਰਮੀਤ ਸਿੰਘ ਹੁੱਡੀਆਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਕਿਸਾਨਾਂ ਦਾ ਇੱਕ ਇੱਕ ਦਾਣਾ ਚੱਕਾਂਗੇ ਅਤੇ ਕੋਈ ਵੀ ਕਿਸਾਨ ਮੰਡੀਆਂ ਦੇ ਵਿੱਚ ਖੱਜਲ-ਖਵਾਰ ਨਹੀਂ ਹੋਵੇਗਾ ਤੇ ਜ਼ਿਲ੍ਹੇ ਦੇ ਹਰ ਇੱਕ ਜ਼ਿਲ੍ਹੇ ਦੇ ਡੀਸੀ ਨੂੰ ਹੁਕਮ ਦਿੱਤੇ ਗਏ ਨੇ ਕਿ ਤੁਸੀਂ ਮੰਡੀਆਂ ਦੇ ਵਿੱਚ ਕੱਲੀ-ਕੱਲੀ ਗੱਲ ਦਾ ਧਿਆਨ ਰੱਖਣਾ ਹੈ ਚਾਹੇ ਪਾਣੀ ਦੀ ਸਮੱਸਿਆ ਹੋਵੇ ਮਜ਼ਦੂਰਾਂ ਦੀ ਸਮੱਸਿਆ ਹੋਵੇ ਆੜਤੀਆਂ ਦੀ ਕੋਈ ਸਮੱਸਿਆ ਹੋਵੇ ਤੁਸੀਂ ਹੱਲ ਕਰਕੇ ਦੇਵੋਗੇ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਤਰ੍ਹਾਂ ਵਚਨਬੱਧ ਆਂ ਲਿਫਟਿੰਗ ਨੂੰ ਲੈ ਕੇ ਅਤੇ ਹਰ ਇੱਕ ਗੱਲ ਨੂੰ ਲੈ ਕੇ ਪੂਰੀ ਤਰ੍ਹਾਂ ਪੰਜਾਬ ਸਰਕਾਰ ਪੱਬਾਂ ਪਾਰ ਹੋਈ ਵੀ ਹੈ ਤੇ ਇੱਕ-ਇੱਕ ਦਾਣਾ ਜੱਟਾਂ ਦਾ ਚੱਕਿਆ ਜਾਵੇਗਾ ਕੀ ਕਿਹਾ ਉਹਨਾਂ ਨੇ ਆਓ ਤੁਹਾਨੂੰ ਸੁਣਾਉਂਦੇ ਆਂ ਦਾ ਸੋ 48000 ਕਰੋੜ ਤੋਂ ਉੱਪਰ ਜਿਹੜੀ ਆ ਉਹ ਸਾਨੂੰ ਸੀਸੀਐਲ ਵੀ ਮਿਲ ਚੁੱਕੀ ਆ ਸੋ ਕਿਸੇ ਵੀ ਪੱਖ ਤੋਂ ਜਿਹੜੇ ਇੰਤਜ਼ਾਮ ਦੇ ਸਵਾਲ ਨੇ ਉਹ ਪੂਰੇ ਜਿਹੜੇ ਆ ਉਹ ਮਤਲਬ ਕਰ ਲਏ ਗਏ ਆ ਔਰ ਵਿਸ਼ੇਸ਼ ਤੌਰ ਤੇ ਇਸ ਸੀਜ਼ਨ ਦੇ ਦੌਰਾਨ ਮਾਨਜੁਗ ਮੁੱਖ ਮੰਤਰੀ ਜੀ ਦੀ ਹਦਾਇਤ ਟੋਟਲ ਡੀਸੀ ਸਹਿਵਾਨ ਨੂੰ ਕਿ ਉਹ ਹਰ ਰੋਜ਼ ਮੰਡੀਆਂ ਚ ਜਾਇਆ ਕਰਨਗੇ ਔਰ ਮੰਡੀਆਂ ਦੇ ਅੰਦਰ ਪਾਣੀ ਦੇ ਇੰਤਜ਼ਾਮ ਦਾ ਸਵਾਲ ਹੈ ਉਥੇ ਕਿਸਾਨਾਂ ਦੀ ਕੋਈ ਮੁਸ਼ਕਲ ਹੈ ਮਜ਼ਦੂਰਾਂ ਦੀ ਕੋਈ ਮੁਸ਼ਕਲ ਹੈ ਕੋਈ ਆਰਟੀਆਂ ਦੀ ਮੁਸ਼ਕਲ ਹੈ ਜੈਨ ਕਿ ਪ੍ਰੋਕੂਰਮੈਂਟ ਨਾਲ ਜੁੜੀ ਕੋਈ ਵੀ ਫੈਕਲਟੀ ਆ ਜੇ ਦਾ ਕੋਈ ਸਵਾਲ ਆ ਉਹ ਹਰ ਰੋਜ਼ ਮਾਨਜੋਗ ਮੁੱਖ ਮੰਤਰੀ ਜੀ ਨੂੰ ਰਿਪੋਰਟ ਦਿਆ ਕਰਨਗੇ ਟੋਲਡਰ ਸਾਡੇ ਮਾਨਜੋ ਡਿਪਟੀ ਕਮਿਸ਼ਨਰ ਸਾਹਿਬ ਸੋ ਅਸੀਂ ਵੀ ਲਗਾਤਾਰ ਇਹਨਾਂ ਦਿਨਾਂ ਦੇ ਦੌਰਾਨ ਫੀਲਡ ਦੇ ਵਿੱਚ ਰਹਿਣਾ ਸੋ ਵਸ ਕੁਦਰਤ ਮੇਰ ਰੱਖੇ ਪੰਜਾਬ ਦੇ ਅੰਦਰ ਮੌਸਮ ਚੰਗਾ ਮਤਲਬ ਰਵੇ ਸੋ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਇੱਕੋ ਹੀ ਅਪੀਲ ਕਰਨੀ ਚਾਹੁੰਦੇ ਆ ਕਿ ਜਦੋਂ ਦੀ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਆਵਾਜ਼ੀ ਪਾਰਟੀ ਸਰਕਾਰ ਬਣੀ ਆ ਇਹ ਸਾਡਾ ਸੇਵਾ ਸੀਜ਼ਨ ਹੈਗਾ ਗਵਰਨਮੈਂਟ ਦਾ ਅਸੀਂ ਬੜੇ ਸਮੂਥਲੀ ਚਲਾਇਆ ਸੋ ਇਹ ਵੀ ਸੀਜ਼ਨ ਜਿਹੜਾ ਆ ਉਹ ਵਧੀਆ ਰਵੇ ਇੱਕ ਹੀ ਉਹਨਾਂ ਨੂੰ ਅਪੀਲ ਆ ਵੀ ਆਪਣਾ ਜਿਹੜੀ ਫਸਲ ਹੈ ਉਹਨੂੰ ਥੋੜਾ ਜਿਹਾ ਸੁਆਕ ਸੁਕਾ ਕੇ ਲੈਂਦਾ ਜਾਵੇ ਸਵਾਰ ਕੇ ਲੈਂਦਾ ਜਾਵੇ ਤਾ ਜੋ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਮੌਜ ਚੜਦੀ ਜਾ ਇਸ ਕਿਸਮ ਦੀ ਪ੍ਰੋਬਲਮ ਨਾ ਆਵੇ ਸੋ ਕਿਸਾਨਾਂ ਨੂੰ ਅਪੀਲ ਆ ਚੜਦੀ ਕਲਾ ਸਹਨ ਅਸੀਂ ਸਾਰੇ ਪ੍ਰਬੰਧ ਕੀਤੇ ਆ ਔਰ ਹਰ ਸਾਲ ਦੀ ਤਰ੍ਹਾਂ ਕੱਲਕ-ਕੱਲ ਦਾਣਾ ਚੱਕਾਂਗੇ ਔਰ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਅਦਾਇਗੀ ਆ ਉਹਦਾ ਵੀ ਸਰਕਾਰ ਨੇ ਪੂਰਾ ਜਿਹੜਾ ਆ ਇੰਤਜ਼ਾਮ ਕੀਤਾ ਸੋ ਮੋٹے ਤੌਰ ਦੇ ਉੱਤੇ ਪ੍ਰੋਕਿਉਰਮੈਂਟ ਨਾਲ ਜੁੜੇ ਜਿੰਨੇ ਵੀ ਇੰਤਜ਼ਾਮ ਨੇ ਉਹ ਮੁਕੰਮਲ ਕਰ ਲਏ ਗਏ ਆ ਔਰ ਸਾਰੇ ਮੁਲਾਜ਼ਮ ਸਾਰੇ ਅਫੀਸਰ ਡਿਪਿਊਟ ਕਰ ਦਿੱਤੇ ਗਏ ਆ ਸੋ ਕਿਸੇ ਤਰ੍ਹਾਂ ਦੀ ਕੋਈ ਮੰਡੀ ਦੇ ਅੰਦਰ ਕਿਸਾਨ ਨੂੰ ਮਜ਼ਦੂਰ ਨੂੰ ਆੜਤੀ ਨੂੰ ਮੇਲਨ ਨੂੰ ਦਿੱਕਤ ਨਾ ਹੋਵੇ ਇਹ ਸਾਡੀ ਬਚਨ ਬਤ ਹੈ ਆੜਤੀ ਐਸੋਸੀਏਸ਼ਨ ਕਹਿ ਰਹੀ ਹੈ ਜੀ ਇੱਕ ਤਰੀਕ ਤੋਂ ਅਸੀਂ ਹੜਤਾਲ ਕਰਵਾਂਗੇ ਖਰੀਦ ਨਹੀਂ ਕਰਾਂਗੇ ਉਸਦੇ ਲਈ ਕੀ ਅਰੇਂਜਮੈਂਟ ਲੈ ਤੁਸੀਂ ਕਰ ਦਿਓ ਜੀ ਹਾਂਜੀ ਯਾਰ ਯਾਰ ਨਾ ਕਰੋ ਯਾਰ ਲੋ ਲੋ ਕਰ ਤਾ ਕਰ ਤਾ ਦੋ ਤਿੰਨ ਚੇਂਜ ਕਰ ਦਿਓ ਆਈਡੀ ਨਹੀਂ ਆ ਰਹੀ ਲੋ ਜੀ ਲੋ ਆਵਾਰੀ ਆਰਾਮ ਨਾਲ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਇਹ ਵੱਡੀ ਖੁਸ਼ਖਬਰੀ ਹੈ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਜਿਹੜੇ ਮਾਨਯੋਗ ਮੁੱਖ ਮੰਤਰੀ ਨੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਹੈ ਉਹ ਤੰਦਰੁਸਤ ਹੋ ਕੇ ਅੱਜ ਉਹਨਾਂ ਨੇ ਜਿਨ੍ਹਾਂ ਦੇ ਮਨ ਵਿੱਚ ਫਿਕਰ ਵੀ ਹੈ ਪੰਜਾਬ ਪ੍ਰਤੀ ਪ੍ਰੋਕਿਊਰਮੈਂਟ ਤੇ ਪਹਿਲੀ ਮੀਟਿੰਗ ਕਿਉਂਕਿ ਸਾਡੇ ਫਸਲ ਆਉਣ ਵਾਲੀ ਆ ਗਈ ਹੈ ਇਸ ਲਈ ਉਹਨਾਂ ਨੇ ਰੱਖੀ ਹੈ ਚਾਹੇ ਅਜੇ ਡਾਕਟਰਾਂ ਨੇ ਉਹਨਾਂ ਨੂੰ ਥੋੜਾ ਇਸ ਕਰ ਰੋਕਿਆ ਸੀ ਵੀ ਅਜੇ 1-2-4 ਦਿਨ ਥੋੜਾ ਆਰਾਮ ਕਰਨਾ ਚਾਹੀਦਾ ਪਰ ਫਿਰ ਵੀ ਇਸ ਗੱਲ ਦਾ ਫਿਕਰ ਕਰਦੇ ਆਵੇਂ ਆ ਉਹਨਾਂ ਨੇ ਇਹ ਮੀਟਿੰਗ ਰੱਖੀ ਮੇਰੇ ਸਾਥੀ ਸ੍ਰੀ ਲਾਲ ਚੰਦ ਜੀ ਘਟਾਰੂ ਚੱਕ ਸਾਹਿਬ ਨੇ ਸਾਰਾ ਕੁਝ ਤੁਹਾਡੇ ਅੱਗੇ ਬਿਆਨ ਕਰ ਦਿੱਤਾ ਕਿ ਫਸਲਾਂ ਚ ਕਦੇ ਵੀ ਪਹਿਲਾਂ ਵੀ ਇਹੋ ਜੀ ਗੱਲ ਨਹੀਂ ਆਈ ਤੇ ਹੁਣ ਵੀ ਉਹ ਨਾਲ ਦੀ ਨਾਲ ਚੱਕੀ ਜਾਊਗੀ ਉਹਨਾਂ ਦੇ ਜਿਹੜੇ ਪੇਮੈਂਟ ਵੀ ਨਾਲ ਦੀ ਨਾਲ ਹੋਊਗੀ ਕਿਸੇ ਗੱਲ ਦੀ ਤਕਲੀਫ ਨਾ ਮੰਡੀਆਂ ਚ ਜਿਹੜੇ ਪ੍ਰਬੰਧ ਕਰਨੇ ਹੁੰਦੇ ਮੰਡੀ ਬੋਰਡ ਨੇ ਉਹ ਸਾਰੇ ਵਧੀਆ ਢੰਗ ਨਾਲ ਹੋ ਗਏ ਤੇ ਹੋ ਜਾਣਗੇ ਜੇ ਕੋਈ ਮਣੀ ਮੁੱਟੀ ਰਹੀ ਉਹ ਇੱਕ ਤਰੀਕ ਤੋਂ ਸਾਡੀ ਜਿਹੜੀ ਮੰਡੀ ਚੱਲਣੀ ਹੈ ਆਰਤੀਆਂ ਦੇ ਬੰਬਾ ਤੇ ਕੀ ਪ੍ਰਾਰਥਕੀ ਇਹ ਸਭ ਤੋਂ ਵੱਧ ਕਹਿੰਦੇ ਜੀ ਅਸੀਂ ਮੰਡੀਆਂ ਨਹੀਂ ਚਲਾਵਾਂਗੇ ਇੱਕ ਤਰੀਕ ਤੋਂ ਵੇਖੋ ਆਰਤੀਆ ਸਾਡੇ ਨਾਲ ਮੀਟਿੰਗ ਕਰਕੇ ਗਏ ਆ ਉਹਨਾਂ ਦੀਆਂ ਜੋ ਮੰਗਾ ਮੁਸ਼ਕਲਾਂ ਸਨ ਉਹਨੂੰ ਅਸੀਂ ਪੂਰੀ ਪੂਰੇ ਖੁੱਲ੍ਹ ਦੇ ਨਾਲ ਸੁਣਿਆ ਔਰ ਵਿਚਾਰਿਆ ਉਹਨਾਂ ਨਾਲ ਵਿਚਾਰਿਆ 3 ਘੰਟੇ ਸਾਡੀ ਮੀਟਿੰਗ ਚੱਲੀ ਉਹ ਵੀ ਇਸ ਗੱਲ ਤੇ ਨਾਲ ਸਹਿਮਤ ਸਨ ਉਹ ਜਿਹੜੀਆਂ ਇੱਕ ਦੋ ਗੱਲਾਂ ਕਹਿੰਦੇ ਸੀ ਵੀ ਹੁਣੇ ਤੁਸੀਂ ਕੋਈ ਐਲਾਨ ਕਰੋ ਉਹਨਾਂ ਨੂੰ ਅਸੀਂ ਆਖਿਆ ਸੀ ਵੀ ਸਰਦਾਰ ਭਗਵੰਦ ਸਿੰਘ ਮਾਨ ਆ ਜਾਂਦੇ ਐ ਉਸ ਤੋਂ ਬਾਅਦ ਆਪਾਂ ਬੈਠ ਕੇ ਤੁਹਾਡੀ ਉਹਨਾਂ ਨਾਲ ਮੀਟਿੰਗ ਕਰਵਾ ਦੇਾਂਗੇ ਤੇ ਇਹ ਕੋਈ ਨਿੱਕੇ ਮੋٹے ਮਸਲੇ ਆ ਉਹ ਵੀ ਹੱਲ ਹੋ ਜਾਣਗੇ ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀ ਵੀ ਹਾਂ ਠੀਕ ਅਸੀਂ ਜਾ ਕੇ ਮੈਨੂੰ ਨਹੀਂ ਪਤਾ ਹੁਣ ਬਾਹਰ ਜਾ ਕੇ ਉਹਨਾਂ ਨੇ ਕੀ ਕਹਿ ਦਿੱਤਾ ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਵੀ ਅਸੀਂ ਆਪਣੇ ਜ਼ਿਲ੍ਹਾ ਪ੍ਰਧਾਨ ਇੱਥੇ ਹੈ ਦੂਸਰੇ ਨਾਲ ਅਸੀਂ ਗੰਦ ਕਰਕੇ ਠੀਕ ਹੈ ਇੱਥੇ ਕਿਸਾਨਾਂ ਨੂੰ ਵੀ ਜੀ ਦਿੱਕਤ ਆਉਣੀ ਚਾਹੀਦੀ ਤੇ ਸਾਨੂੰ ਵੀ ਨਹੀਂ ਉਹਨਾਂ ਦੇ ਮਸਲੇ ਵੀ ਅਸੀਂ ਹੱਲ ਕਰਨ ਲਈ ਖੁੱਲਾ ਦਿਲ ਹੈ ਇੱਕ ਦਿਨ ਕੋਈ ਵੀ ਮਸਲਾ ਹੱਲ ਨਹੀਂ ਹੋਏਗਾ ਅਰਤੀ ਕਹਿੰਦੇ ਜੀ ਮੀਟਿੰਗ ਬਹੁਤ ਸੋਹਣੀ ਹੋਈ ਮਾਹੌਲ ਬਹੁਤ ਵਧੀਆ ਸੀ ਪਰ ਗੱਲ ਸਿਰੇ ਨਹੀਂ ਲੱਗੀ ਉਹ ਕਹਿੰਦੇ ਇਸ ਕਰਕੇ ਗੱਲ ਗੱਲ ਸਿਰੇ ਲੱਗਣ ਦੇ ਵੇਖੋ ਤੁਸੀਂ ਸਾਰੇ ਸਿਆਣੇ ਹੋ ਸਾਰੇ ਪੱਖਾਂ ਤੋਂ ਬਹੁਤ ਵਧੀਆ ਇੱਕ ਦੂਸਰੇ ਨਾਲ ਗੱਲਬਾਤ ਸੁਣ ਕੇ ਔਰ ਇਹਦਾ ਫੈਸਲਾ 1 ਮਿੰਟ ਚ ਨਹੀਂ ਹੋ ਸਕਦਾ ਥੋੜਾ ਸਮਾਂ ਲੱਗਦਾ ਹੈ ਉਹਨਾਂ ਤੋਂ ਅਸੀਂ ਸਮਾਂ ਮੰਗਿਆ ਸੀ ਉਹਨਾਂ ਨੇ ਵੀ ਇਸ ਗੱਲ ਤੇ ਹੋ ਸਕਦਾ ਬਾਅਦ ਵਿੱਚ ਇੱਕ ਦੂਸਰੇ ਨੂੰ ਅਗਲਾ ਕਹਿੰਦਾ ਵੀ ਐਂ ਕਹਿ ਕੇ ਜਾਓ ਪਰ ਨਹੀਂ ਸਾਡੇ ਕੋਲੇ ਉਹਨਾਂ ਨੇ ਕਿਹਾ ਸੀ ਵੀ ਠੀਕ ਹੈ ਜਿਹੜੀ 1 ਅਕਤੂਬਰ ਤੋਂ ਪਹਿਲਾਂ ਰਾਜ਼ੀ ਕਰ ਲਓਗੇ ਤੁਸੀਂ ਵੀ ਦਿੱਕਤ ਰਾਜ਼ੀ ਆ ਰਾਜ਼ੀ ਕਿਉਂ ਕਰ ਲਾਂਗੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੰਜਾਬ ਪਿਆਰਾ ਤੇ ਸਾਨੂੰ ਵੀ ਹੈ ਤੇ ਜਿਹੜੀ ਫਸਲ ਮਸਾਂ 6 ਮਹੀਨੇ ਤੋਂ ਆਉਂਦੀ ਹੈ ਇਹ ਅਕਾਲਪੁਰ ਖਵਾਈ ਗੁਰੂ ਮੇਰ ਰੱਖੇ ਕੇ ਇਹ ਇਹਦੇ ਮੇਰੇ ਨਾਲ ਹੋਣੀ ਹੈ ਮੌਸਮ ਚੰਗਾ ਰਹੇ ਤੇ ਉਸ ਫਸਲ ਨੂੰ ਇੱਕ ਜ਼ਿਮੀਦਾਰ ਤੋਂ ਲੈ ਕੇ ਮਜ਼ਦੂਰ ਤੋਂ ਲੈ ਕੇ ਆੜਤੀ ਗਵਰਨਮੈਂਟ ਸਾਰੇ ਸਾਥੀ ਨਾਲ ਮਿਲ ਕੇ ਉਹਨੂੰ ਸੰਭਾਲ ਲਿਫਟਿੰਗ ਦਾ ਮਸਲਾ ਉਹ ਵੀ ਕੇਂਦਰ ਦਾ ਕੋਈ ਗੱਲਬਾਤ ਦੀ ਤਾਂ ਆ ਉਹਦੀ ਜ਼ਿੰਮੇਵਾਰੀ ਜਿਹੜੀ ਅਸੀਂ ਆਪ ਲਈ ਹੈ ਵੀ ਉਹ ਤੁਹਾਨੂੰ ਲਿਫਟਿੰਗ ਦਾ ਹੋ ਰਿਹਾ ਤੇ ਹੋ ਜਾਣਾ ਕਿੰਨਾ ਦਾ 40 40000 ਕਿੰਨਾ ਜਿਹੜਾ ਦੱਸਦੇ ਸੀ ਕਿ ਉਹਨਾਂ ਦਾ ਉਹਨਾਂ ਸਪੇਸ ਦਾ ਜ਼ਿਕਰ ਕਰਦੇ ਹੋ ਮੇਰੇ ਖਾਤੇ ਉੱਪਰ ਸਪੇਸ ਦਾ ਜ਼ਿਕਰ ਕਰ ਰਹੇ ਹੋ ਅਸਲ ਚ ਅਸੀਂ ਚਾਹੇ ਸਾਡੇ ਆਰਤੀ ਨੇ ਚਾਹੇ ਸਾਡੇ ਮਿਲਰ ਨੇ ਬੇਸਿਕਲੀ ਇਹਨਾਂ ਦੇ 99% ਸਵਾਲ ਜਿਹੜੇ ਆ ਉਹ ਕੇਂਦਰ ਨਾਲ ਜੁੜਦੇ ਆ ਜੀ ਜੀ ਐਫਸੀਆਈ ਦੇ ਨਾਲ ਸੋ ਅਸੀਂ ਉਹਨਾਂ ਦੇ ਨਾਲ ਸਾਡੇ ਭਰਾ ਨੇ ਸਾਡੇ ਆਪਣੇ ਪਰਿਵਾਰਾਂ ਦੇ ਜ਼ੀ ਆ ਸੋ ਸਾਨੂੰ ਖੁਸ਼ੀ ਆ ਕਿ ਪਿਛਲੇ ਦਿਨਾਂ ਦੇ ਦੌਰਾਨ ਮਾਨਜੁਗ ਮੁੱਖ ਮੰਤਰੀ ਜੀ ਨੇ ਖੁਦ ਦਖਲ ਦੇ ਕੇ ਔਰ ਕੇਂਦਰੀ ਜੂਨੀਅਰ ਮਿਨਿਸਟਰ ਨਾਲ ਗੱਲਬਾਤ ਵੀ ਕੀਤੀ ਔਰ ਉਸ ਗੱਲਬਾਤ ਸਿੱਟਾ ਇਹ ਨਿਕਲਿਆ ਕਿ ਉਹਨਾਂ ਨੇ ਸਪੇਸ ਬਣਾਉਣ ਦੇ ਲਈ ਇੱਕ ਤਾਂ ਸਪੋਰਟ ਜਿਹੜਾ ਬੰਦ ਕੀਤਾ ਸੀਗਾ ਨੌਨਵਾਸ ਮਦੀਦਾ ਉਹ ਉਹਨਾਂ ਨੇ ਜਾਰੀ ਕਰ ਦਿੱਤਾ ਸੋ ਸੋ ਇਸ ਤਰ੍ਹਾਂ ਜਿਹੜੇ ਮਲਟੀ ਕਿਸਮ ਦੇ ਜਿਹੜੇ ਸਬਸਟੀਟਿਊਟ ਨੇ ਸਪੇਸ ਨੂੰ ਬਣਾ ਦੇ ਉਹਨਾਂ ਦਾ ਕੰਮ ਚੱਲ ਰਿਹਾ ਸੋ ਦਸੰਬਰ ਤੱਕ ਦਸੰਬਰ 31 ਤੱਕ ਪੰਜਾਬ ਦੇ ਅੰਦਰ 40 ਲੱਖ ਮੀਟਰ ਟਾਂ ਦਾ ਜਿਹੜਾ ਉਹ ਸਪੇਸ ਬਣ ਜਾਏਗਾ ਹਾਂ ਕੋਈ ਕੋਈ ਦਿੱਕਤ ਨਹੀਂ ਆਏਗੀ ਕੋਈ ਦਿੱਕਤ ਨਹੀਂ ਆਏਗੀ ਸੋ ਵੈਸੇ ਵੀ ਮਿਲਿੰਗ ਜਿਹੜੀ ਉਹ ਦਸੰਬਰ ਚ ਸ਼ੁਰੂ ਹੁੰਦੀ ਆ ਸੋ ਸਪੇਸ ਮillers ਕੋ ਬਹੁਤ ਹੈਗਾ ਆ ਉਹਨਾਂ ਕੋ ਪੈੜੀ ਲਾਉਣ ਦੇ ਲਈ ਸੋ ਮੈਨੂੰ ਲੱਗਦਾ ਵੀ ਸਮੂਥਲੀ ਰਹੂਗਾ ਸਾਡਾ ਸੀਜ਼ਨ